ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੁੱਧ ਦਾ ਕੰਮ ਆ, ਪਸ਼ੂ ਪਾਲਣ ਦਾ ਦੁੱਧ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ। ਉਸ ਸ਼ੌਂਕ ਦੇ ਵਿੱਚ ਔਰ ਦੁੱਧ ਪਾਲਣ ਦੇ ਕਿੱਤੇ ਦੇ ਵਿੱਚੋਂ ਦੋ ਵਹਿੜਾਂ ਵਿਕਾਊ ਲਾਤੀਆਂ ਵਾ ਮਿੱਤਰੋ। ਇੱਕ ਵਹਿੜ ਤੁਹਾਨੂੰ ਵਿਖਾ ਦੇਣੀ ਹੈ ਜਿਹਦੇ ਥੱਲੇ 40 ਕਿਲੋ ਦੁੱਧ ਤਿਆਰ ਆ, ਐਨ ਜਿਹੜਾ ਚਵਾਉਂਦੀ ਆ, ਜਿਹੜਾ ਭਾਂਡੇ ਦੇ ਵਿੱਚ ਪਾਉਂਦੀ ਆ। ਤੇ ਇੱਕ ਮਿੱਤਰੋ ਵਹਿੜ ਤੁਹਾਨੂੰ ਹਜੇ ਕੁਝ ਕੁ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਦਾ ਤਿਆਰ ਆ ਉਹ ਵੀ ਦੱਸ ਦਿੰਦਾ। ਡਿਟੇਲ ਇਹਨਾਂ ਦੇ ਬਾਰੇ ਮੈਂ ਹੀ ਦੇਣੀ ਆ, ਕੀ ਇਹਨਾਂ ਦੀ ਡਿਟੇਲ ਆ, ਕੀ ਗੱਲਬਾਤ ਆ। ਵੱਡੀ ਗਾਂ ਵਾ ਜਿਹੜੀ ਮਿੱਤਰੋ, ਉਹ ਮਹੀਨੇ, ਵੀਰੇ ਤੋਰ ਦਿਓ ਮਾੜੀ ਜੀ, ਮਹੀਨੇ ਇੱਕ ਦੀ ਸੂਈ ਆ ਵੱਡੀ ਗਾਂ ਜਿਹੜੀ ਮਿੱਤਰੋ। ਬੱਚਾ ਜਿਹੜਾ ਇਹਦਾ ਚਲਾਣੇ ਪਾ ਗਿਆ, ਦੁੱਧ ਉਹਦੇ ਥੱਲੇ ਇਸ ਟਾਈਮ 40 ਕਿਲੋ ਕੰਡੇ ਵਾਲਾ ਹਾਜ਼ਰ ਨਾਜ਼ਰ ਜਿਹੜਾ ਤਿਆਰ ਆ। ਲੇਵੇ ਲੂਵੇ ਦੀ ਕੁਆਲਿਟੀ, ਅਡਰ ਉਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ ਮਿੱਤਰੋ। ਕੱਦ ਕਾਠੀ ਵਾਲੀ ਗਾਂ ਵਾ, ਢਾਂਚਾ ਤੇ ਵਜੂਦ ਬਹੁਤ ਚੰਗਾ ਵਾ। ਦੁੱਧ ਤੁਸੀਂ ਭਾਈ ਦੋ ਟਾਈਮ ਤਿੰਨ ਟਾਈਮ ਆਪਦਾ ਬਾਈ ਚੋ ਕੇ ਲਿਜਾ ਸਕਦੇ ਆ, ਕੋਈ ਕਹਿਣ ਵਾਲਾ ਨਹੀਂ। ਉਹਦੇ ਥੱਲੇ ਤਿਆਰ ਆ ਇਸ ਟਾਈਮ ਜਿਹੜਾ 40 ਕਿਲੋ ਹਾਜ਼ਰ ਆ, ਜਮਾਂ ਕੰਡੇ ਦੇ ਉੱਤੇ ਹੈਗਾ ਜਿਹੜਾ ਧਰਦੀ ਆ। ਤੇ ਬਾਕੀ ਬਾਈ ਬਰੀਡ ਨਸਲ ਦੀ ਕੁਆਲਿਟੀ ਕਰਕੇ ਦੁੱਧ ਧਰਦੀ ਆ, ਕਿਉਂਕਿ ਸੀਮਨ ਚੰਗੇ ਦੀ ਕਰਕੇ ਦੁੱਧ ਧਰਦੀ ਆ। 40 ਲੀਟਰ ਦੁੱਧ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ, ਕਿਉਂਕਿ 40 ਲੀਟਰ ਦਾ ਪਾਣੀ ਬਹੁਤ ਔਖਾ ਬਣਦਾ। ਤੇ ਪਰ ਬਾਈ ਇਹ ਨਸਲ ਆ, ਬਰੀਡ ਆ, ਤਾਂ ਕਰਕੇ ਰੇਟ ਬਾਈ ਹੁਣੀ ਤੁਹਾਡੇ ਨਾਲ ਇਹਦਾ ਫੋਨ ਤੇ ਤੈਅ ਕਰਨਗੇ ਮਿੱਤਰੋ। ਬਹੁਤ ਚੰਗਾ ਜਿਹੜਾ ਦਾ ਢਾਂਚਾ ਵਾ, ਚੰਗਾ ਕੱਦ ਕਾਠੀ ਵਾਲੀ ਗਾਂ ਵਾ ਮਿੱਤਰੋ। ਇਹ ਸੀਗੀ ਪਹਿਲੇ ਨੰਬਰ ਤੇ। ਤੋਰ ਕੇ ਨਹੀਂ ਵਿਖਾਉਂਦੇ, ਤੋਰ ਕੇ ਤੁਸੀਂ ਆਪ ਵੇਖ ਲਿਓ, ਕਿਉਂਕਿ ਥਾਂ ਦੀ ਕਮੀ ਆ ਇੱਥੇ ਥੋੜੀ ਜੀ, ਤੇ ਬਾਈ ਫਿਰ ਖੁੱਲਾ ਡੁੱਲਾ ਹੋਵੇ ਤਾਂ ਤੁਹਾਨੂੰ ਤੋਰ ਕੇ ਵੀ ਵਿਖਾ ਦਿੰਦੇ ਆ। 2 ਨੰਬਰ ਤੇ ਗਾਂ ਵਾ ਜਿਹੜੀ ਮਿੱਤਰੋ, ਇਹ 7-8 ਦਿਨ ਦੀ ਸੂਈ ਆ, ਇਹਦੇ ਥੱਲੇ 13 ਕਿਲੋ ਦੁੱਧ ਤਿਆਰ ਆ। ਇਹ ਗਾਂ ਤੇ ਉਹ ਗਾਂ ਜਿਹੜੀ ਦੋਵੇਂ ਵੇਚਣੀਆਂ, ਕੋਈ ਘਰ ਦੀਆਂ ਨਹੀਂ ਆ, ਇੱਥੇ ਫਾਰਮ ਦੇ ਵਿੱਚ ਤਿਆਰ ਨਹੀਂ ਹੋਈਆਂ ਹੋਈਆਂ, ਇਹਨਾਂ ਦੀ ਖਰੀਦਦਾਰੀ ਹੋਈ ਹੋਈ ਆ। ਰਿਕਾਰਡ ਜਿਹੜੇ ਸੀਮਨਾਂ ਦੇ ਇਹਨਾਂ ਦਾ ਨਹੀਂ ਪਤਾ ਮਾਲਕਾਂ ਨੂੰ ਵੀ ਕਿਹੜੇ ਦੀ ਕਿਹੜੇ ਦੇ ਨਹੀਂ। ਦੁੱਧ ਜਿਹੜਾ ਹੈਗਾ ਉਹ ਦੱਸਿਆ ਜਾਊਗਾ ਤੁਹਾਨੂੰ ਵੀ ਇੰਨਾ ਦੁੱਧ ਤਿਆਰ ਆ। ਇਹਦੇ ਥੱਲੇ 13 ਕਿਲੋ ਦੁੱਧ ਤਿਆਰ ਆ, ਮਗਰ ਇਹਦੇ ਵੱਛਾ ਵਾ ਮਿੱਤਰੋ। ਚਵਾਈ ਚੂਈ ਦੀ ਇਹ ਵੀ ਚੰਗੀ ਆ ਕਰਮ ਵਾਲੀ। ਤੇ ਵੀਡੀਓ ਬਣਾ ਰਿਹਾ ਮੈਂ 12:30 ਵਜੇ ਦੇ ਆਸੇ, 1 ਵੱਜ ਗਿਆ ਵਾ, ਉਸ ਹਿਸਾਬ ਤੇ ਇਹਦੀ ਲੇਵੇ ਦੀ ਜੱਜਮੈਂਟ ਕਰਿਆ ਜੇ। ਇਹ ਵੀ ਮਿੱਤਰੋ ਦੂਜਾ ਸੂਆ ਵਹਿੜ ਆ, ਉਹ ਤੀਜਾ ਸੂਆ ਵਾ। ਢਾਂਚੇ ਵਜੂਦ ਸਾਰੀਆਂ ਦੇ ਚੰਗੇ ਆ। ਗੱਲਬਾਤ ਲਈ ਮੈਂ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਸ਼ਹਿਰ ਫਿਰੋਜ਼ਪੁਰ ਦੇ ਵਿੱਚੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।